ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ ਬਹੁਤ ਟੌਪ ਕਲਾਸ ਝੋਟੀਆਂ ਆਈਆਂ, ਚੋਟੀ ਚੋਟੀ ਦੀਆਂ ਝੋਟੀਆਂ, ਤਾਜ਼ੀਆਂ ਸੂਈਆਂ ਨਗੀਨੇ। ਇੱਕ ਝੋਟੀ ਔਂਸਰ ਵਿਖਾਵਾਂਗੇ, ਬਹੁਤ ਨਸਲੀ ਬਰੀਡ ਵਾਲੀ। ਤੇ ਬਾਕੀ ਵੱਡੀਆਂ ਮੱਝਾਂ ਤੁਸੀਂ ਆਪ ਕਹੋਗੇ ਵੀ ਇਹ ਹਰਿਆਣੇ ਦੀਆਂ ਤੇ ਕਿੱਧਰ ਦੀਆਂ ਆ, ਆਪ ਦੱਸੋਗੇ। ਬਹੁਤ ਰਿਕਾਰਡ ਵਾਲੀਆਂ, ਦੁੱਧ ਦੇ ਫੁੱਲ ਬੜਾ ਫੁੱਲ ਬੜਾ ਚੜੀਆਂ ਤੇ ਰਿਕਾਰਡ ਵਾਲੀਆਂ। ਸਤਿ ਸ਼੍ਰੀ ਅਕਾਲ ਬਾਈ ਜੀ,
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਜੀ?
ਵਧੀਆ ਵਧੀਆ।
ਸਾਹ ਵਧੀਆ, ਠੀਕ ਠਾਕ ਵੀਰ ਜੀ। ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ। ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਤੇ ਵੀਰ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ, ਸਾਰੀ ਸੰਗਤ ਦਾ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ ਜੀ।
ਤੇ ਜਾਨਵਰ ਵੀਰ ਅੱਜ ਟੌਪ ਕਲਾਸ ਆ, ਸਾਰੇ ਹੀਰੇ, ਜਿਹਨੂੰ ਕਹਿੰਦੇ ਸਿਰਾ, ਚੰਗੀਆਂ
ਹਾਂਜੀ ਹਾਂਜੀ।
ਚੈਂਪੀਅਨ ਝੋਟੀਆਂ ਵੀਰ ਜੀ ਵੱਡੀਆਂ
ਝੋਟੀਆਂ, ਸਾਫ ਸੁਥਰੀਆਂ, ਵੱਡੀਆਂ, ਸਾਰੀਆਂ
ਤੇ ਸੂਈਆਂ ਬਾਈ ਸਾਰੀਆਂ
ਸੂਈਆਂ ਸੂਈਆਂ
ਸੂਈਆਂ ਵੀਰ, ਐਂਡ ਚੀਜ਼ਾਂ ਕੁਆਲਿਟੀ ਵਾਲੀਆਂ।
ਤੇ
ਅੱਜ ਆਪਣੇ ਕੋਲ ਵੀਰ ਵੀਹ ਕਿਲੋ ਤੱਕ ਮਹੀਂ ਚੰਗੀ ਟੌਪ ਦੀ ਹੈਗੀ ਸੂਈ, ਮੈਂ ਨਾ ਵੀ
ਵੀ ਸਾਰੇ ਨਗੀਨੇ ਹੈਗੇ ਆ।
ਸਾਰੇ ਨਗੀਨੇ ਵੀਰ ਜੀ।
ਟੌਪ
ਇੱਕ ਖੀਰੀ ਕੱਟੀ ਲੈਂਦੀ ਹੈ ਹਰਿਆਣੇ ਦੀ।
ਤੇ ਬਾਈ ਵੱਡੇ ਪੈਸੇ ਲਾ ਕੇ ਲਿਆਏ ਆ ਫਿਰ ਰਕਮਾਂ ਰਕਮਾਂ
ਚੰਗੀਆਂ ਸਿਰੇ ਦੀਆਂ। ਤੇ ਬਾਕੀ ਵੀਰ ਜੀ ਇਹ ਗੱਲ ਆ ਵੀ ਅਸੀਂ ਮਾਲ ਹਰ ਇੱਕ ਵੀਰ ਭਰਾ ਨੂੰ, ਸੰਗਤ ਨੂੰ ਇਹੋ ਬੇਨਤੀ ਕਰਦੇ ਵੀ ਇਹ ਨਹੀਂ ਸਾਡੇ ਕੋਲ ਮਹੀਂ ਲਈ ਆ, ਥੋੜਾ ਡੰਗਰਾਂ ਦਾ ਧਿਆਨ ਜ਼ਿਆਦਾ ਰੱਖੋ,
ਸੇਵਾ ਕਰਿਆ ਕਰੋ,
ਤੇ
ਥੋੜਾ ਇੱਕ ਬੁਖਾਰ ਜਿਹਾ ਚੜਨ ਦਿਆ ਮਈਆਂ ਨੂੰ, ਤੇ ਸਾਰੇ ਜਣੇ ਧਿਆਨ ਦਿਓ, ਦੂਜੇ ਤੀਜੇ ਦਿਨ ਸੇਵਾ ਕਰੋ ਜ਼ਰੂਰ ਮਹੀਂ ਦੀ,
ਹਾਂਜੀ ਠੀਕ ਹੈ।
ਸਰੋਂ ਦਾ ਤੇਲ ਜਿਹੜਾ ਕੌੜਾ ਤੇਲ ਦਿਆ ਕਰੋ।
ਡੰਗਰ ਚੈੱਕ ਇੱਕ ਵਾਰ ਜ਼ਰੂਰ ਕਰਾਓ।
ਤੇ ਜਿੱਦਣ ਮੀਂਹ ਪੈਂਦਾ ਤੇ ਮੂੰਹ ਖੋਰ ਦੇ ਟੀਕੇ ਜ਼ਰੂਰ ਲਵਾ ਲਓ।
ਥੋੜੇ ਥੋੜੇ ਡੰਗਰ ਢਿੱਲਾ ਰਹਿਣ ਦਿਆ ਵਾ ਤੇ ਵੇਖਣ ਨੂੰ ਜ਼ਿਆਦਾ ਵੀ ਸਹੀ ਆ, ਪਰ ਬੁਖਾਰ ਚ ਵਾਹਵਾ ਨਿਕਲਣ ਦਿਆ ਨਾਲ।
ਸਹੀ ਹੈ, ਬੁਖਾਰ ਵਾਹਵਾ ਨਿਕਲਦੇ ਆ।
ਹਾਂਜੀ, ਡੰਗਰ ਦਾ ਇਲਾਜ ਜ਼ਰੂਰ ਕਰੋ, ਚੜ ਕੇ ਰਹੋ। ਅੱਜ ਕੱਲ੍ਹ ਜਦੋਂ ਬਹਾਰ ਚੇਂਜ ਹੁੰਦੀ ਆ, ਡੰਗਰ ਡਾਊਨ ਹੁੰਦੇ ਜ਼ਿਆਦਾ।
ਠੀਕ ਜੀ,
ਤੇ ਬਾਕੀ ਮਾਲ ਆਪਣੇ ਕੋਲ ਸਾਰਾ ਟੌਪ ਕੁਆਲਿਟੀ ਵਾਲਾ ਆ।
ਚਲੋ ਬਾਈ ਜੀ ਕਰੀ ਗੱਲ।
ਤੇ ਝੋਟੀਆਂ ਵੀਰ ਅੱਜ ਚੜ੍ਹਦੇ ਚੜ੍ਹਦੀ ਆ, ਜਿਹਨੂੰ ਕਹਿੰਦੇ ਵੀ ਸਿਰਾ ਚੈਂਪੀਅਨ।
ਬੱਚੇ ਫਿਰ ਬਾਜੂ ਖਾ ਲਓ ਸਾਰੇ ਇੱਕ ਵਾਰ।
ਦੁੱਧ ਵੀਹ ਵੀਹ ਕਿਲੋ ਵਾਲੀਆਂ ਕਹਿ ਦੇਣਾ ਆ, ਪਰ ਅਸਲ ਇਹਨਾਂ ਥੱਲੇ ਹੈਗਾ ਏ।
ਠੀਕ ਹੈ ਜੀ।
ਵੀਰ ਅਸੀਂ ਅਸੀਂ ਨਹੀਂ ਕਹਿੰਦੇ ਵੀ ਅਸੀਂ ਭੰਗੜਾ ਪਾਵਾਂਗੇ, ਗੱਡੀ ਮਹੀਂ ਪਾਊਗੀ, ਜਿਹੜੀ
ਜਦੋਂ ਚੋਈਦਾ ਨਜ਼ਾਰਾ ਹੀ ਵੱਜ ਜਾਂਦਾ।
ਆ ਚੱਲ ਆ
ਗੱਲ ਆ।
ਸਾਡੇ ਡੰਗਰ ਨੇ ਭੰਗੜਾ ਪਾਉਣਾ ਆ।
ਗੱਲ ਵੇਖੋ ਜੀ, ਵੇਖੋ ਮੈਂ ਕਰੋ ਚੈੱਕ ਆਲਾ ਦਵਾਲਾ,
ਕੋਈ ਮਹੀਂ ਦੇ ਉੱਤੇ ਆ ਕੇ ਵੇਖੇ, ਇਹੋ ਜੀ ਮਹੀਂ ਦੀ ਵੀਰ ਪੰਜ ਸੌ ਰੁਪਇਆ ਟਿਕਟ ਲੈਂਦੀ ਅਗਲੇ ਵੇਖਣ ਦੀ, ਜਿਸ ਤਰ੍ਹਾਂ ਦੀ ਮੈਂ ਆ ਦਰਸ਼ਨੀ ਮਹੀਂ ਅਸਲੀ ਕੰਡੇ ਵਾਲਾ ਹੋਊ ਵੀ ਅਠਾਰਾਂ ਕਿਲੋ, ਜਿਹੜਾ ਮਰਜ਼ੀ ਕੰਡਾ ਲਵਾ ਲੇ ਝੋਟੀ।
ਬੰਬ ਪੀਸ ਝੋਟੀ ਆ ਗਈ ਆ, ਲੇਬਰ ਰਿਕਾਰਡ ਵਾਲੀ, ਮੰਜੇ ਡਾਉਣ ਵਾਲੀ ਝੋਟੀ ਆ ਵੀ ਦੁਨੀਆ ਖਲੋ ਖਲੋ ਵੇਖੂਗੀ ਝੋਟੀ ਨੂੰ।
ਬਾਕੀ ਵੀਰ ਜੀ ਖਲੋ ਖਲੋ ਘਰ ਘਰ ਨਹੀਂ ਏਡੇ ਜਾਨਵਰ ਪਲਦੇ ਜਿੰਨੀ ਮੈਂ ਦੀ ਬੇਲ ਆ ਨਾ।
ਨਹੀਂ ਪਾਲਦੇ ਬਾਈ ਜੀ,
ਬਾਕੀ ਗਾੜੀਆਂ ਦੀ ਗਾੜ ਵਿਖਾ ਲਓ, ਆ ਮੈਂ ਦੀ ਪਛਾੜ ਹੋਏਗੀ ਜਿੰਨੀ ਇਹਦੀ ਗਾੜ ਹੀ ਆ।
ਸੌ ਸੌ ਮੰਡੀ ਘੁੰਮ ਲਓ ਤੋਂ ਨਹੀਂ ਲੱਭਦੀ।
ਅਸੀਂ ਵੀਰ
ਨਹੀਂ ਲੱਭਦੀ ਵੀਰ ਜੀ। ਆ ਮੈਂ ਦੀ ਜਿੰਨਾ ਦੁੱਧ ਹੋਏਗਾ ਨਾ ਪਛਾੜ ਚ, ਉਹਨਾਂ ਦੇ ਗਾੜ ਚ ਆ।
ਹਾਂਜੀ ਠੀਕ ਹੈ ਜੀ।
ਚਾਰ ਕਿਲੋ ਮੈਂ ਦੀ ਵੀਰ ਗਾੜੀ ਹੋ ਗਾੜ ਹੋਊਗੀ, ਜਿਹੜੀ ਗੱਲ ਹੈ, ਜਿਹੜਾ ਮਰਜ਼ੀ ਚੋ ਕੇ ਵੀਰ ਮੈਂ ਨੂੰ ਲੈ ਜਾ, ਜਿਹੜੀ ਗੱਲ ਹੈ।
ਠੀਕ ਖਿਲਾ ਰਹੇ ਬਾਈ ਜੀ, ਖਿਲਾ ਰਹੇ ਖਿਲਾ ਰਹੇ ਮਾੜੀ ਖਿਲਾ ਰਹੇ
ਬਾਕੀ ਕੈਮਰਾ ਮਾਰੋ, ਬੇਲ ਵੇਖੋ।
ਲਾ
ਜਿਹਨੂੰ ਕਹਿੰਦੇ ਅਸਲ ਚੀਜ਼, ਟੈਂਕ ਆ ਕੇ ਮਹੀਂ ਕਾਦੀ, ਜਿਹਨੂੰ ਸਾਰੀ ਸਿਰਾ ਕਹਿੰਦੇ ਨਾ ਚੈਂਪੀਅਨ ਝੋਟੀ,
ਲੱਗ ਜਾਓ ਬਾਈ, ਲੱਗ ਜਾਓ।
ਕੱਦ
ਇੱਧਰ ਦੇਖੋ,
ਉਹ ਚੀਜ਼
ਵੀ ਕੁੜੇ ਛੇ ਫੁੱਟ ਤੋਂ ਵੱਧ ਉੱਚਾ ਹੋਏਗਾ।
ਇੱਧਰ ਦੇਖੋ, ਲੱਗੇ ਹੋਣਾ, ਲੱਗੇ ਜਾਓ।
ਜਿਹਨੂੰ ਕਹਿੰਦੇ ਸਾਰੀ ਟੌਪ
ਐਨ ਵੇਖੋ। ਠੀਕ ਹੈ ਜੀ, ਤੁਰੋ।
ਸਿਰੇ ਦੀ ਮੈਂ ਆਲੇ ਦੁਆਲੇ ਕੁਆਲਿਟੀ ਵਾਲੀ
ਵੇਖੋ ਕੁਆਲਿਟੀ ਬਾਵੇਂ। ਬੱਚਾ ਕੀ ਮਗਰ ਦੇ
ਮਗਰ ਵੀਰ ਜੀ ਕਟਾ ਜੇ।
ਮਗਰ ਕਟਾ
ਕਟਾ ਆ ਗਿਆ।
ਮਗਰ ਕਟਾ ਪਰ ਵੀਰ ਇਹ ਚੋਈ ਮਹੀਂ ਵੀ ਡੋਕਿਆਂ ਚੋਂ ਢਾਈ ਤਿੰਨ ਕਿਲੋ ਦੁੱਧ ਦੇਣ ਵਾਲੀ ਆ ਐਂਡ ਇਸ ਤਰ੍ਹਾਂ ਦੀ ਮਹੀਂ ਆ ਅਸਲ ਚੀਜ਼।
ਸਹੀ ਗੱਲ ਆ, ਪੂਰੀ ਬੰਬ ਦੇ ਪੀਸ ਜਿਹਨੂੰ ਝੋਟੀ ਆਖੀ ਜਾਂਦੀ ਆ, ਉਹ ਰਿਕਾਰਡ ਵਾਲੀ ਫੁੱਲ ਰਿਕਾਰਡ ਆ।
ਅਠਾਰਾਂ ਕਿਲੋ ਮੈਂ ਕੋਈ ਵੀਰ ਜਿਹੜਾ ਮਰਜ਼ੀ ਵੀਰ ਭਰਾ ਅਠਾਰਾਂ ਕਿਲੋ ਨੂੰ ਮੈਂ ਉਹਨੂੰ ਕੰਡਾ ਲਵਾ ਕੇ ਲੈ ਜੇ, ਜਿਹੜੀ
ਅਸਲ ਵੀਰ ਜੀ ਚੀਜ਼ਾਂ ਹੁੰਦਾ ਫੇਰ ਕਹੀਆਂ ਜਾਂਦੀਆਂ ਆ।
ਠੀਕ ਹੈ ਜੀ,
ਗੱਲ ਆ। ਬਾਕੀ ਵੀਰ ਜਿਹੜਾ ਵੀਰ ਭਰਾ ਕੋਈ ਪਰਖਲਾ ਨਾ, ਇੱਥੇ ਮੈਂ ਮੀਣੀ ਸੀ, ਸਾਰੀ ਮਹੀਂ ਖਾਲੀ ਹੋਈ ਸੀ, ਥਣਾਂ ਨੂੰ ਅਗਲੇ ਹੱਥ ਨਹੀਂ ਲਾਇਆ, ਮੈਂ ਲੈ ਗਏ।
ਧਾਰ ਵੀ ਨਹੀਂ ਮਾਰੀ ਉਸੇ ਘੜੀ ਲੈ ਗਏ ਡੰਗਰੋਂ।
ਠੀਕ ਦਾ ਲੈ ਗਏ। ਇਹ ਤੇ ਗੱਲਾਂ ਪਛਾਣਿਆ ਜਾਂਦਾ, ਸਹੀ ਹੈ, ਪਛਾਣਨਾ ਹੀ ਪਰ ਹੀਰਾ ਕਿਸੇ ਬੰਦੇ ਨਹੀਂ ਆ,
ਜਿਹੜਾ ਵੀਰ ਹੀਰਾ ਤੈਨੂੰ ਪਤਾ ਰੂੜੀ ਦੇ ਪਿਆ ਪਛਾਣਿਆ ਜਾਂਦਾ ਵਾ ਵੀ ਕੀ ਚੀਜ਼ ਆ ਵੀ ਪਰਖੀ।
ਪਰਖ ਵਾਲੇ ਨੇ ਮਾੜੀ
ਫਰਕ
ਹੁਣ ਵੀਰ
ਮਾੜੀ ਜੀ
ਹੋਣੇ ਨੇ ਇਹਦੇ।
ਅੱਜ ਕੱਲ ਉਹ ਬੰਦਾ ਅਕਲ ਦੇਣ ਦਿਆ ਆ ਜਿਹਨੇ ਘਰ ਬੱਕਰੀ ਨਹੀਂ ਰੱਖੀ ਤੇ ਨਾ ਜੱਦੀ ਪੁਰਸ਼ੀ ਨਹੀਂ ਕਿੰਨੇ ਡੰਗਰ ਜਿਹਨੇ ਰੱਖਿਆ ਨਾ,
ਨਹੀਂ ਗੱਲ ਹੈ।
ਆਹੋ,
ਉਹ ਬੰਦਾ ਖਲੋ ਕੇ ਉਹ ਬੰਦਾ ਖਲੋ ਕੇ ਅਕਲ ਦੇਣ ਦਿਆ ਵੀ ਵੀਰ ਜੀ ਸਿਆਣੇ ਬਣੋ, ਉਹ ਕਰੋ ਜੇ ਕਰੋ, ਜਿਹਨੇ ਪੀੜ੍ਹੀਆਂ 'ਚ ਡੰਗਰ ਨਹੀਂ ਰੱਖਿਆ ਉਹ ਬੰਦਾ ਅਕਲ
ਉਹਨੂੰ ਕਾਹਦੀ ਪਛਾਣ ਹੋਣੀ ਵੀਰ ਜੀ?
ਬਿਲਕੁਲ ਸਹੀ ਗੱਲ ਆ।
ਦੇਣ ਦਿਆ। ਤੇ ਅਕਲ ਉਹ ਬੰਦਾ ਦਵੇ ਜਿਹਨੇ ਜੱਦੀ ਪੁਰਸ਼ੀ ਮਹੀਂ ਰੱਖੀ ਆ,
ਘਰ ਡੰਗਰ ਰੱਖੇ ਆ,
ਵੀ ਜਿਹਦੇ ਘਰ ਪਸ਼ੂ ਆ, ਜਿਹੜੇ ਪਾਲਣ ਤੇ ਆਇਆ, ਉਹਨੂੰ ਪਤਾ ਆ।
ਜਿਹਨੇ ਜਿਹਨੇ ਆਪਣੀਆਂ ਲੱਤਾਂ ਤੇ ਹਿੱਕ ਤੇ ਹੰਡਾਈ ਆ, ਉਹ ਬੰਦਾ ਅਕਲ ਦਵੇ।
ਠੀਕ ਹੈ, ਬਿਲਕੁਲ ਸਹੀ ਇਹ ਗੱਲ।
ਆਹੋ, ਉਹ ਅਕਲ ਉਹ ਬੰਦਾ ਦੇਣ ਦਿਆ ਜਿਹਨੇ ਕਦੀ ਬੱਕਰੀ ਨਹੀਂ ਨਾ ਰੱਖੀ, ਉਹ
ਐਵੇਂ ਥਾਂ ਥਾਂ ਜਾ ਕੇ ਕਹੀ ਜਾਣਾ ਵੀਰ ਜੀ ਦੂਜਾ ਪਰ ਏਦਾਂ ਉਦਾਂ।
ਆਹੋ, ਬਿਲਕੁਲ ਸਹੀ ਗੱਲ ਆ।
ਬੰਦਾ ਅਕਲ ਨਾ ਦਵੇ। ਬੰਦਾ ਗੱਲ ਵੀ ਅਸੀਂ ਤੇ ਉਹ ਗੱਲ ਕਰਦੇ ਆ ਜਿਹੜੀ ਸਾਡੇ ਨਾਲ ਹੋਈ ਬੀਤੀ ਪਿੰਡੇ ਤੇ ਹੰਡਾਈ ਆ ਵੀ ਆਹ ਮਹੀਂ ਨੇ ਆਹ ਖੁਰਾਕ ਪਾਈ ਆ ਤੇ ਇੰਨਾ ਮੈਂ ਦੁੱਧ ਕੱਢਿਆ।
ਪਿੰਡੇ ਹਟਾਏ ਆ, ਸੱਚ ਸੱਚ ਮੈਂ ਕੋੜਾ ਹੀ ਹੁੰਦਾ, ਠੀਕ ਨਾ?
ਯਾਰ ਜਿਹਨੇ ਬੋਚੋ ਰੁਪਈਏ ਲਾਏ ਆ ਪਤਾ ਉਹਨੂੰ, ਦੂਜੇ ਨੂੰ ਕੀ ਆ।
ਉਹਨੂੰ ਉਹਨੂੰ ਪਤਾ ਤੇ
ਹਾਂ, ਦੂਜਾ ਬੰਦਾ ਆ ਕਿ ਕਿਹਦੇ ਸਿਰ ਤੇ
ਹੁਣ ਜਿਹੜੇ ਵੀਰ ਨੂੰ ਪਰਖਿਆ ਉਹਨੂੰ ਪਤਾ ਵੀ ਇਹ ਝੋਟੀ ਥੱਲੇ ਕੀ
ਜਿਹੜਾ,
ਕਿਹਦੇ ਸਿਰ ਤੇ ਬੁੜਕਣ ਦਾ ਕੀ ਫਾਇਦਾ।
ਦੁੱਧ ਆ।
ਸਹੀ ਗੱਲ ਆ, ਜਿਹਨੇ ਡੋਲੂ ਲੈ ਕੇ ਸ਼ਾਮਾਂ ਦੁੱਧ ਲੈਣਾ ਤਾਂ ਮੱਤਾਂ ਦੇ ਦਿਆ।
ਅਸਲ ਚੀਜ਼ ਆ ਵੀਰ ਕੁਆਲਿਟੀ ਜਿਹਨੂੰ ਕਹਿੰਦੇ ਸਿਰਾ ਚੈਂਪੀਅਨ ਸਾਰੀ ਮਹੀਂ।
ਠੀਕ ਹੈ ਬਾਈ ਜੀ, ਦੱਸੋ ਜੀ।
ਤੇ ਵੀਰ ਅਸੀਂ ਨਹੀਂ ਅਸੀਂ ਨਹੀਂ ਕਹਿੰਦੇ ਸਾਡੀ ਮਹੀਂ ਦੇ ਉੱਤੇ ਆਵੇ, ਜਿੱਥੇ
ਇਹ ਘਰ ਖਵਾ ਕੇ ਪਾਲਣੀਆਂ ਪੈਂਦੀਆਂ ਗੱਲਾਂ ਨਾਲ ਤੇ ਬੜਾ ਕੁਝ ਕਰ ਦਿੰਦੇ।
ਹਾਂਜੀ,
ਜਿੱਥੇ ਘਰ ਮਈਆਂ ਵਧੀਆਂ ਅਠਾਰਾਂ ਅਠਾਰਾਂ ਵੀਹ ਵੀਹ ਮਈਆਂ ਇੱਕ ਇੱਕ ਘਰ 'ਚ ਵੱਜੀਆਂ ਸਾਡੀਆਂ ਜਿੱਥੇ ਗਈਆਂ ਆ, ਪਰ ਜਿਨ੍ਹਾਂ ਨੂੰ ਕਹਿੰਦੇ ਚੀਜ਼ਾਂ ਤੋਕੜਾਂ ਮਈਆਂ ਪੰਦਰਾਂ ਪੰਦਰਾਂ ਕਿਲੋ ਦਾ ਦੁੱਧ ਆ।
ਬਿਲਕੁਲ ਸਹੀ ਗੱਲ ਹੈ। ਦੱਸੋ ਬਾਈ ਜੀ ਕੀ, ਬਿਲਕੁਲ ਸਹੀ ਗੱਲ। ਦੱਸੋ ਬਾਈ ਜੀ ਕੀ ਰੇਟ ਦੇ?
ਮੁੱਲ ਵੀਰ ਝੋਟੀ ਦਾ ਭਾਵੇਂ ਕਰਦੀ ਤਿੰਨ ਢਾਈ ਜੋ ਮਰਜ਼ੀ, ਦੋ ਵੀਹ ਦੀ ਝੋਟੀ ਦਊਂਗਾ, ਪਰ ਝੋਟੀ ਉਹ ਬੰਦੇ ਨੂੰ ਮਿਲਣੀ ਜਿਹੜਾ ਮੇਰੇ ਘਰ ਅੱਗੇ ਚੋਲੂਗਾ।
ਠੀਕ ਹੈ ਜੀ, ਲਓ ਜੀ,
ਭੱਜਾਂਗੇ ਨਾ ਅਠਾਰਾਂ ਕਿਲੋ ਕੰਡਾ ਲਵਾ ਕੇ ਦਵਾਂਗੇ।
ਪਰ ਚਾਰ ਡੰਗ ਚਵਾ ਕੇ ਖੜੇ, ਜਿਹੜਾ ਵੀ ਘਰ ਆ ਗਿਆ ਨਾ ਜਦੋਂ ਦੀ ਗਾੜ ਚੋਈ ਮੈਂ ਨਹੀਂ ਛੱਡ ਕੇ ਦਿੰਦਾ।
ਓਕੇ ਬਾਈ, ਪੱਕਾ ਮੁੱਲ। ਓਕੇ ਜੀ,
ਇਸ ਤਰ੍ਹਾਂ ਦੀ ਮਹੀਂ ਗਾੜੀ ਵੀਰ ਆ ਗਈ ਹੰਸ ਦਾ ਬੱਚਾ, ਦੂਜਾ ਸੂਆ ਝੋਟੀ ਆ,
ਠੀਕ, ਲਓ ਇੱਕ ਲਓ।
ਅੱਜ
ਹਾਂਜੀ ਹਾਂਜੀ, ਦੱਸੋ ਬਾਈ, ਤੋਰੋ ਇਹਨੂੰ।
ਦੂਜਾ ਸੂਆ ਆ ਵੀਰ ਝੋਟੀ।
ਲੇਵੇ ਵੱਲੋਂ ਸਾਰੇ ਕਮਾਲ ਹੀ ਹੋਣਗੀਆਂ।
ਠੀਕ ਹੈ, ਵੇਖੋ ਜੀ ਲੇਵੇ ਕੁਆਲਿਟੀ ਕਿਤੋਂ ਦੇ ਪਾ ਲੈਂਦਾ, ਪਈਆਂ ਬੁਈਆਂ ਬਰਾਬਰ ਆ, ਥਣ ਲੇਵਾ ਇੱਕ ਬਰਾਬਰ ਆ ਤੇ ਫੁੱਲ ਰਿਕਾਰਡ ਵਾਲੀ ਇਹ ਵੀ।
ਬਾਕੀ ਚਵਾ ਦੀਆਂ ਸਾਰੀਆਂ ਮਈਆਂ ਪੋਲੀਆਂ ਵੀਰ ਜੀ।
ਜਿਹਨੂੰ ਕਹਿੰਦੇ ਸਾਰੀ ਸਿਰਾ ਚੈਂਪੀਅਨ ਝੋਟੀ ਵੀਰ, ਪੂਰੀ ਵੱਡੀ ਕੁਆਲਿਟੀ ਵਾਲੀ। ਦੁੱਧ ਹੋਊ ਸੋਲਾਂ ਪੰਦਰਾਂ ਕਿਲੋ ਮੌਜੂਦਾ ਦੁੱਧ ਤਿਆਰ ਹੋਊ ਝੋਟੀ ਕੋ, ਜਿਹੜਾ ਚਵਾ ਦਾਂਗੇ।
ਠੀਕ ਹੈ ਜੀ, ਸਹੀ ਗੱਲ ਬਾਈ ਜੀ, ਬਿਲਕੁਲ ਸਹੀ ਗੱਲ ਹੈ,
ਏਦਾਂ ਦੇ ਵੀਰ ਜੀ ਹੰਸ ਘਰ ਵੱਜੇ ਹੀ ਸੋਹਣੇ ਲੱਗਦੇ ਆ,
ਸਹੀ ਗੱਲ ਬਾਈ ਜੀ। ਇਹ
ਬਾਕੀ ਵੀਰ ਜਿਹੜੇ
ਸ਼ੌਂਕੀ ਤੌਰ ਤੇ ਰੱਖੇ ਹੋਣ।
ਵੇਖੋ ਇੱਕ ਮੇਨ ਗੱਲ ਆ ਵੀ ਇਹ ਕਿੰਨੇ ਪਾਲੀਆਂ ਹੀ ਆ,
ਭਾਲੀਆਂ ਆ, ਖੁਰਾਕ
ਬਾਕੀਆਂ ਵੀਰ ਖੁਰਾਕ ਖਾਧੀ
ਸੇਵਾ ਕਰਨੀ ਪੈਂਦੀ ਆ, ਪਾਲਣੀਆਂ ਪੈਂਦੀਆਂ ਆ।
ਖਵਾਲੀ ਕਿਨੇ ਵੀਰ ਨੇ, ਸੇਵਾ ਕੀਤੀ ਤੇ ਵੇਖੋ ਝੋਟੀ।
ਬਿਲਕੁਲ ਸਹੀ ਗੱਲ ਆ, ਸੇਵਾ ਕਰਨੀ ਪੈਂਦੀ ਆ।
ਸੇਵਾ ਕਰਾਂਗੇ ਫੇਰ ਹੀ ਵੀਰ ਜੀ ਮੇਵਾ ਮਿਲਦਾ ਆ।
ਗੱਲ ਤੇ ਉਹ ਬੰਦਾ ਕਰੇ ਸਮਝਾਵੇ ਜਿਹਨੇ ਕੋਈ ਚੀਜ਼ ਰੱਖੀ ਘਰ ਪਾਲੀ ਹਨਾ, ਪਛਾਣ ਹੋਵੇ ਤੇ ਕਿਹੜੀ ਨਸਲ ਦੇ ਹੱਥੀਂ ਪੱਠੇ ਪਾਏ ਹੋਣ।
ਪਛਾਣ ਹੋਵੇ ਵੀ ਕਿੱਦਾਂ ਸੇਵਾ ਹੁੰਦੀ, ਘਰ ਪੱਠੇ ਪਾਏ ਹੋਣ ਹੱਥੀਂ ਫੇਰ ਪਤਾ ਲੱਗਦਾ ਆ ਖੁਰਾਕ ਵਾਲਿਆਂ।
ਡੱਲ ਪੱਠੇ ਲਈ ਦੀ ਘਰ ਹੈਗੀ ਤੇ ਗੱਲਾਂ ਕਰੀ ਜਾਣੀਆਂ।
ਉਹਦਾ ਮਜ਼ਾ ਕੋਈ ਨਹੀਂ।
ਆਹੋ, ਇਹ ਬਾਈ ਜੀ, ਇਹ ਬੱਚਾ ਕੀ ਮਗਰ ਇਹਦੇ?
ਇਹਨੂੰ ਇਹਦੇ ਮਗਰ ਵੀਰ ਜੀ ਕਟਾ ਜੇ।
ਇਹਦੇ ਮਗਰ ਕਟਾ ਵੀਰ, ਪਰ ਨਾ ਇੱਕ ਚੀਜ਼ ਆ ਮਈ ਕੁਆਲਿਟੀ ਤੇ
ਕਟਾ ਆ ਗਿਆ। ਤੇ ਵੇਖੋ ਉਤੋਂ ਵੇਖੋ, ਵੇਖੋ
ਤਸਵੀਰਾਂ ਆ
ਸਿਰਾ ਪੂਰੀ।
ਪੱਥਰ ਵਾਂਗੂ ਤੋਂ ਗੋਲ ਹੋਈ ਆ।
ਮੈਂ ਨਾ ਵੀ ਵੀਰ ਦੁੱਧ ਵਾਲੀ ਝੋਟੀ
ਵੀਰ ਜੀ, ਦਾਣਾ ਖਵਾਲਿਆ ਆਏ ਥੋੜਾ ਵੀ।
ਤੋਰ ਹਿਲਾਓ, ਮਾੜੀ ਮਾੜੀ ਹਿਲਾ ਦੋ, ਲੱਤ ਬਰਾਬਰ ਕਰਿਆ।
ਆ ਸਿਰਾ ਵਾਲੀ,
ਵੇਖੋ ਜੀ, ਸਾਫ।
ਲੇਵੇ ਵੇਖੋ ਵੀਰ ਜੀ, ਕੀ ਚੀਜ਼ਾਂ ਲੱਗੀਆਂ ਇਹਨਾਂ ਨੂੰ।
ਮੈਂ ਦੱਸੋ ਬਾਈ ਜੀ, ਕੀ ਮੁੱਲ ਇਹਦਾ?
ਜਿਹਨੂੰ ਕਹਿੰਦੇ ਨਾ ਅਸਲ ਚੀਜ਼ ਹੈ। ਮੁੱਲ ਵੀਰ ਭਾਵੇਂ ਜੋ ਮਰਜ਼ੀ ਕਰੀਏ, ਹਾਂ ਤੇ ਨਾ ਛੋੜ ਛੱਪੇ ਵਾਲੇ ਮੁੱਲ ਕਰਨੇ ਮਈਆਂ ਅਸੀਂ ਦੇਣੇ ਨਗਦਾਣਾ, ਭਾਵੇਂ ਜਿਹੜੀ ਗੱਲ ਆ ਨਗਦਾਣਾ ਆਈਆਂ ਆ,
ਹਾਂਜੀ,
ਥੋੜਾ ਜਿਹਾ ਨਫਾ ਲਈਦਾ ਵੀਰ ਜੀ।
ਜਾਇਜ਼ ਭਾੜਾ ਤੇ ਬਿਲਕੁਲ ਜਾਇਜ਼ ਮੁੱਲ ਵੀਰ, ਭਾਵੇਂ ਜੋ ਮਰਜ਼ੀ ਕਰੀਏ, ਹਾਂ ਤੇ ਨਾ ਇੱਕ ਪੈਂਹਠ ਦੀ ਮੈਂ ਹੋਣੀ
ਦੱਸੋ ਬਾਈ ਜੀ। ਇੱਕ ਪੈਂਹਠ ਦੀ
ਇੱਕ ਪੈਂਟ ਦੀ ਹਾਂ ਨਾ ਹੀ ਜਾਣ ਦੋ,
ਜੈਸ ਨੋ।
ਤੇ ਥੋੜਾ ਬੜਾ।
ਸਰਦੀ ਹਾਂ ਨਾ ਹੀ ਸਰਦੀ
ਇੱਕ
ਲਓ ਜੀ,
ਬਸ।
ਸੱਠ ਦੀ ਦੇ ਦਾਂਗੇ ਮੈਂ, ਸਵਾ ਲੱਖ ਦੀ ਉੱਪਰ ਜਿਹੜਾ ਮਰਜ਼ੀ ਵੀਰ ਭਰਾ ਕੇ, ਸਵਾ ਲੱਖ ਦੀ ਐਂਡ ਮੈਂ ਉਂਝ ਹੀ ਆ, ਜਿਹੜੀ ਗੱਲ ਹੈ।
ਕਰ ਦੋ ਸੱਠ ਦੀ ਜਾਂ ਦੋ। ਅੱਜ ਆਪੇ ਦੱਸੋਗੇ ਵੀ ਜੇ ਰੇਟ ਆ ਤੇ, ਪਰ ਮੱਝਾਂ ਵੀ ਝੋਟੀਆਂ ਵੀ ਪੂਰੀਆਂ ਰਿਕਾਰਡ ਆ।
ਅੱਜ ਸਾਡੇ ਡੰਗਰ ਦੱਸਣਗੇ
ਇਹੋ ਮੱਝਾਂ ਢਾਈ ਢਾਈ ਦੋ ਦੋ ਲੱਖ ਦੀਆਂ ਜਾਂਦੀਆਂ ਆ, ਪਰ ਸਸਤੇ ਮੁੱਲ ਪਾਈਆਂ ਦੇ।
ਆ ਚਾਰ ਦੰਦ ਆ ਵੀਰ, ਚਾਰ ਦੰਦ ਕੱਟੀ ਆ ਮੂੰਹ ਤੇ ਸੋਲਾਂ ਕਿਲੋ ਕੰਡੇ ਵਾਲਾ ਲਈ ਫਿਰਦੀ ਆ ਹੁਣ ਮੌਜੂਦਾ ਤਿਆਰ।
ਲਓ, ਸਹੀ ਗੱਲ। ਲੇਵਾ ਤੇ ਲੇਵਾ ਵੇਖੋ,
ਬਾਕੀ ਵੀਰ ਜੀ, ਜਦੋਂ ਨੂੰ ਚੋਈਏ ਨਾ, ਨਜ਼ਾਰਾ ਹੀ ਵੱਜਣਾ, ਇੰਨਾ ਚਵਾ ਲੱਗਾ ਕੱਢੀ ਨੂੰ।
ਗਾਗਰਾਂ ਗਾਗਰਾਂ ਮੂੰਹ ਦੀਆਂ ਮਾਰੀਆਂ ਲੇਵੇ ਵਾਲੀਆਂ ਅੱਜ ਲੈ ਪਈਆਂ ਨੇ।
ਅੱਜ ਭਲਾ ਘੜਾ ਲੈ ਕੇ ਵਿੱਚ ਆਉਣਾ ਜੇ, ਫਿਰ ਡੱਕੇ ਚਾੜਨ ਵਾਲੀਆਂ ਝੋਟੀਆਂ ਆ।
ਠੀਕ ਹੈ ਜੀ,
ਅਜੇ ਦੋ ਝੋਟੀਆਂ ਵੀਰ ਜੀ ਸਾਡੀਆਂ, ਦੋ ਘੰਟਾ ਇੱਕ ਹੋ ਚੱਲਿਆ, ਚੰਗੀਆਂ ਤੂਫਾਨ ਜਿਹੜੀਆਂ ਮਜੀਠੇ ਗਈਆਂ ਅਜੇ ਸੁਣੀਏ ਜੇ।
ਠੀਕ, ਓਕੇ ਜੀ।
ਚੰਗੀ ਝੋਟੀ ਸਿਰਾ ਸਾਹਮਣੇ ਜਿਹਨੂੰ ਕਹਿੰਦੇ ਅਸਲ
ਇਹਦੇ ਮਗਰ ਬੱਚਾ ਕੀ ਆ ਗਿਆ?
ਇਹਦੇ ਮਗਰ ਵੀਰ ਜੀ ਕੱਟਾ ਜੀ।
ਕਟਾ ਆ ਗਿਆ।
ਅੱਜ ਤਿੰਨਾਂ ਮਗਰ, ਚਾਰਾਂ ਮਗਰ ਹੀ ਕੱਟੇ ਆ, ਇੱਕ ਮਗਰ ਕੱਟੀ ਬਸ।
ਬੱਚੇ ਕੱਟੇ ਬੱਚੇ ਵਿਖਾ ਦਿੰਦੇ ਇੱਕ ਵਾਰਾਂ, ਕਿਉਂਕਿ ਥੋੜਾ ਮੋਬਾਈਲ ਦੀ ਨਾ ਕਰਕੇ ਵੀਡੀਓ ਬੰਦ ਹੋ ਜਾਂਦੀ ਆ। ਬੱਚੇ ਵਿਖਾ ਦਈਏ।
ਅਸਲ ਚੀਜ਼ ਆ ਵੀਰ ਝੋਟੀ, ਜਿਹੜਾ ਕੋਈ ਮਰਜ਼ੀ ਵੀਰ ਭਰਾ ਥਣਾਂ 'ਚ ਨਹੀਂ ਝੋਟੀ ਆਈ, ਜਿਹੜੀ ਗੱਲ ਆ ਜਿਹਨੂੰ ਕਹਿੰਦੇ ਆ ਨਾ ਝੋਟੀ ਪੂਰੀ ਦੁੱਧ ਵਾਲੀ ਤੇ ਕੁਆਲਿਟੀ ਵਾਲੀ।
ਬਿਲਕੁਲ ਸਹੀ ਗੱਲ ਜੀ। ਵੇਖੋ, ਕਾਲੀ ਸ਼ਾਹ ਜਾਮਣੂ ਝੋਟੀ ਆਈ ਆ, ਚਮੜੀ ਐ ਪਤਲੀ ਮੁਲਾਇਮ
ਅਸਲ ਚੀਜ਼ਾਂ। ਲੇਵਾ ਵੇਖੋ,
ਤੇ ਐ ਲੇਵਾ ਬਰਾਬਰ, ਬਾਈਆਂ ਬਰਾਬਰ ਆ, ਸੋਹਣੀ ਨਗੀਨਾ ਆ।
ਫੱਟਾ ਜੇ ਲੇਵਾ ਕੁੜਿਆ। ਬਾਕੀ ਚਵਾ ਬੜਾ ਬੋਲਾ ਜਿਹਦਾ।
ਸਿਲਕ। ਸਹੀ ਗੱਲ ਹੈ ਵੀਰ ਜੀ, ਵਧੀਆ।
ਬੱਚੇ ਵੀਰ ਜੀ ਵਿਖਾ ਦੋ ਉਹਨਾਂ ਦੋਵਾਂ ਨੇ ਪਰਲੀਆਂ ਦੇ ਉਹ ਬੱਚੇ ਜੀ।
ਬੱਚੇ ਵਿਖਾ ਦਿੰਦੇ ਇੱਕ ਵਾਰ, ਇਹਦਾ ਮੁੱਲ ਕਰ ਲਈਏ, ਬੱਚੇ ਵਿਖਾ ਦਿੰਦੇ ਆ।
ਕੈਮਰਾ ਮਾਰ ਦੋ ਮਾੜਾ।
ਦੱਸੋ ਬਾਈ ਜੀ, ਦਾ ਕੀ ਰੇਟ ਰੱਖਿਆ ਜੀ?
ਮੁੱਲ ਤੇ ਵੀਰ ਉਹ ਕਰਾਂਗੇ ਜਿਹੜੇ ਹਾਂ ਨਾ ਜੇ ਵੀ ਮਈ ਜੇ ਗੱਲ ਦੇ ਬੰਨੇ ਰੇਟ ਕਿੰਨੇ ਲਾਉਣਾ ਨਾ, ਸਾਡੇ ਘਰ ਡੇਢ ਲੱਖ ਇੱਕ ਪੈਂਹਠ ਜੇ ਕਿੰਨੇ ਖਰਚਣਾ ਆ, ਤੇ ਉਹਦੇ ਘਰ ਜਾ ਕੇ ਜੇ ਕੋਈ ਚਾਰ ਭੈਣ ਭਰਾ ਵੇਖਣ ਵੀ ਆਉਂਦੇ, ਆਖੇ ਸੋਨਾ ਲਿਆਂਦਾ ਖਰੀਦ ਕੇ, ਜਿਹੜੀ ਗੱਲ।
ਹਾਂਜੀ, ਤੇ ਉਹ ਸਹੀ ਗੱਲ ਹੈ।
ਬੱਜੀਆਂ ਸੋਹਣੀਆਂ ਲੱਗਣ
ਹਾਂਜੀ,
ਇਹ ਇਹ ਵੀ ਵੀਰ ਮੁੱਲ ਭਾਵੇਂ ਜੋ ਮਰਜ਼ੀ ਕਰੀਏ, ਹਾਂ ਤੇ ਨਾ ਜਿੰਨੇ ਦੀ ਦੇ ਦੇਣੀ ਆ। ਇੱਕ ਪੈਂਹਠ ਦੀ ਕੱਟੀ ਜੈਸ ਨੂੰ ਹੋਣੀ ਆ,
ਬਸ।
ਇੱਕ ਪੈਂਹਠ ਦੀ
ਇੱਕ ਪੈਂਹਠ ਦੀ ਜੈਸ
ਹਾਂ, ਇੱਕ ਪੈਣ ਦੀ ਵੀਰ ਜੀ
ਥੋੜਾ ਆਇਆ ਕਰ ਦੋ,
ਨੂੰ ਹੋਣੀ ਆ,
ਸਰਦੀ। ਹਾਂ,
ਸੱਠ ਦੀ
ਸੱਠ ਦੀ
ਇਹ ਵੀ ਸਰਦੀ। ਹਾਂ,
ਜਾਂ ਦੋ ਸੱਠ ਦੀ। ਲਓ ਜੀ, ਪੰਜ ਹੀ ਜਾਨ ਦਾ ਇਹ ਪਈਆਂ ਨੇ।
ਇੱਕ ਸੱਠ ਦੀ ਝੋਟੀ ਦੇਣੀ।
ਇਹ ਕਰਾਂ ਵੇਖੋ ਝੋਟੀ ਨਗੀਨਾ, ਸ਼ਕਲ ਵੇਖੋ, ਚਵਾਈ ਹਰ ਬੰਨਿਓ ਪੱਖੋਂ ਝੋਟੀ ਬੰਬ ਪੀਸ ਆ ਸੋਹਣੀ।
ਉਹਨਾਂ ਦੋਵਾਂ ਝੋਟੀਆਂ ਦੇ ਬੱਚੇ ਵਿਖਾਏ ਪਹਿਲੋਂ। ਵੀਰ ਜੀ, ਬਾਜ਼ਾਰ ਦੇ ਭਾਅ ਨਾਲ ਪਰ ਨਹੀਂ ਮਿਲਦੇ ਤਾਂ ਦੇ ਨਗੀਨੇ,
ਪਰ ਵੀਰ ਇੰਨੇ
ਮੈਂ ਕਹਿੰਦਾ ਵੀ ਇਹ ਝੋਟੀਆਂ ਦਾ ਰੇਟ ਚਲੋ ਵੱਡਿਆਂ ਹੋਰ ਥਾਂ ਕਿਤੇ ਹੁੰਦੀ ਹਨਾ ਤੇ ਬੜੇ ਰੇਟ ਹੋਣੇ ਸੀ।
ਪਰ ਨਹੀਂ ਮਿਲਦੇ ਭਾਅ।
ਬੱਚੇ ਚੈੱਕ ਕਰੋ, ਬੱਚੇ ਆ ਜੇ ਲੋ ਕੂਲੇ ਪਹਿਲੇ ਨੰਬਰ ਵਾਲੀ ਦਾ
ਜੋ ਭਾਅ ਇੱਥੋਂ ਮਿਲਦੇ ਨਾ, ਉਹ ਭਾਅ ਨਹੀਂ ਆਹ ਪਹਿਲੇ ਨੰਬਰ ਵਾਲੀ ਦਾ ਜੀ।
ਆਹ ਦੂਜੇ ਨੰਬਰ ਵਾਲੀ ਦਾ ਜੀ।
ਆ, ਦੂਜੇ ਨੰਬਰ ਵਾਲੀ ਦਾ ਕੂਲੇ ਬੱਚੇ।
ਆਹ ਤੀਜੇ ਨੰਬਰ ਵਾਲੀ ਦਾ ਬੱਚਾ ਆ ਜੀ ਵੀਰ ਜੀ, ਆਹ ਤੀਜੇ ਨੰਬਰ ਵਾਲੀ ਦਾ,
ਇਹ ਕਰਾਂ ਬੱਚੇ ਚੈੱਕ ਕਰਵਾ ਦੀ, ਵੀਡੀਓ ਕੱਟੀ ਜਾਂਦੀ ਹੈ।
ਆ ਜੀ ਠੀਕ ਬੱਚੇ ਵੇਖ ਲਓ, ਬੱਚੇ ਚੈੱਕ ਕਰ ਲਓ ਕੂਲੇ ਬੱਚੇ ਸਰ।
ਚੌਥੇ ਨੰਬਰ ਵਾਲੀ ਝੋਟੀ ਵਿਖਾਲਣ ਲੱਗੇ, ਉਹਦਾ ਬੱਚਾ ਆ ਜੀ।
ਠੀਕ ਹੈ ਜੀ। ਤੇ ਆਹ ਨਗੀਨੇ ਦੇ ਉਹਦੇ ਬੱਚੇ ਇੱਧਰ ਬੱਚੇ ਆ।
ਵੀਰ ਜੀ ਪਹਿਲਾਂ ਦੀ ਝੋਟੀ ਆ, ਚਾਰ ਦੰਦ।
ਚਾਰ
ਹਾਂਜੀ,
ਸਿੰਘ ਵੇਖੋ ਕਿੱਦਾਂ ਕੋਕਾ ਪੀਸ ਲੱਗਾ ਆ।
ਚਾਰ ਦੰਦ ਕੱਟੀ ਆ ਪਈ, ਜਿਹਨੂੰ ਕਹਿੰਦੇ ਅਸਲ ਚੀਜ਼ ਪਹਿਲਣ ਕੱਟੀ, ਠੰਡੀ ਧੀਰੀ ਐ ਨਗ ਮਗਰ ਵੀ ਕੱਟੀ ਇਹਦੇ,
ਖੋਲੋ ਬਾਈ ਖੋਲੋ। ਪਹਿਲਾਂ ਨੇ ਕੱਟੇ ਅੱਜ ਦੇ ਹਰਿਆਣੇ ਦੀ ਪਤਾ ਨੀ ਕਿਹੜੀ ਨੁਕਰੋਂ ਤੋਂ ਬਾਈ ਮਾਲ ਖਰੀਦ ਕੇ ਲਿਆਏ ਆ।
ਵੀਰ ਜੀ ਜੀਂਦ ਦੇ ਲਾਗੇ ਚੋਂ ਆਇਆ ਖਾਸ ਮਾਲ।
ਠੀਕ ਹੈ ਜੀ,
ਬਾਕੀ ਪਛਾਣ ਵੀਰ ਆਪੇ ਝੋਟੀਆਂ ਵੇਖ ਕੇ ਆ ਜਾਣੀ ਵੀ ਕਿੱਧਰੋਂ ਆਇਆ ਮਾਲ।
ਮਗਰ ਵੀ ਕੱਟੀ ਆ।
ਸਹੀ ਗੱਲ ਆ। ਇਦਾਂ ਫੋਨਾਂ ਤੇ ਬਾਈ
ਇੱਧਰ ਦੇ ਲਿੰਗ ਦੀ ਪਛਾਣ ਆ ਜਾਂਦੀ।
ਐ ਝੋਟੀ ਵੀਰ ਖਾ ਖਾ ਪੀ ਕੇ ਵੀਰ ਝੋਟੀ ਚੜ੍ਹਦੀ।
ਜਾਣ ਦੀ ਲੋੜ ਵੀ ਨਹੀਂ ਪੈਂਦੀ, ਮਹਾਰਾਜ ਵਾਹਿ ਬਾਬੇ ਨਾਨਕ ਦੀ ਕਿਰਪਾ ਨਾਲ ਇਦਾਂ ਮਾਲ ਆ ਜਾਂਦਾ।
ਵੀਰ ਭਰਾ ਇਦਾਂ ਦੇ ਵੀ ਇਦਾਂ ਮਾਲ ਘਲਾਈ ਜਾਣ ਡੇ ਆ।
ਠੀਕ ਹੈ ਜੀ। ਇਦਾਂ ਜੇ ਪਿਆਰ ਦੀਆਂ ਗੱਲਾਂ ਬਾਈ ਜੀ।
ਆਲੇ ਦੁਆਲੇ ਵੀਰ ਜੀ ਪਿਆਰ ਬਣਾ ਕੇ ਰੱਖਿਆ ਆ ਤੇ ਵੀਰ ਭਰਾ ਮਾਣ ਕਰਦੇ ਆ।
ਸਹੀ ਗੱਲ ਆ। ਫੁਕਰੀਆਂ ਨਹੀਂ ਮਾਰਨ ਦੇ, ਥਾਂ ਥਾਂ ਜਾ ਕੇ ਫੁਕਰੀਆਂ ਮਾਰਨ ਦੇ ਆ, ਫੁਕਰੀਆਂ ਵਾਲਾ ਕੰਮ ਹੀ ਨਹੀਂ ਆ।
ਵੀਰ ਉਹੋ ਜਿਹੀ ਗੱਲ ਨਹੀਂ ਐਵੇਂ ਜਿਹੜੀ ਗੱਲ ਆ, ਗੱਲ ਉਹ ਗੱਲ ਉਹ ਕਰਾਂਗੇ ਜਿਹੜਾ ਕਰਕੇ ਵਿਖਾ ਦਾਂਗੇ ਜਿਹੜੀ ਗੱਲ ਆ।
ਜ਼ਰੂਰਤ ਹੈ ਸਿੱਧੀ ਜਿਹੜੀ ਗੱਲ ਆ। ਹਾਂ,
ਐ ਨਹੀਂ ਵੀ ਕੋਈ ਕੁਛ ਕਹੀ ਜਾਣਾ ਕੋਈ ਪੈਸੇ ਮੈਂ ਤੇ ਮੇਨ ਗੱਲ ਇਹ ਕਹਿਣਾ ਵੀ ਗੱਲ ਤੇ ਉਹ ਬੰਦਾ ਕਰੇ ਜਿਹਨੇ ਬੋਝੋ ਰੁਪਈਏ ਲਾਏ ਆ, ਦੂਜਾ
ਅੱਜ ਦੀ ਦਿਹਾੜੀ ਵੀਰ ਜੀ ਕੱਲ ਛੇ ਝੋਟੀਆਂ ਫੇਰ ਆਉਂਦੀਆਂ ਜੀ।
ਸਹੀ ਗੱਲ,
ਬੰਦਾ ਚੌਧਰ ਨਾ ਕਰੇ, ਸਿੱਧੀ ਜਿਹੜੀ ਗੱਲ ਆ।
ਬਸ ਬਿਲਕੁਲ ਸਹੀ ਗੱਲ ਆ। ਜੇ ਅਸੀਂ ਚੁੱਪ ਆ ਤੇ ਚੁੱਪ ਆ, ਤੇ ਜੇ ਬੋਲ ਗਏ ਤੇ ਬੋਲ ਪਏ।
ਅਗੀ ਝੋਟੀ ਦੁੱਧ ਵੀਰ ਜੀ ਅੱਜ ਤੋਂ ਅੱਠਾਂ ਦਿਨਾਂ ਨੂੰ ਬਾਰਾਂ ਤੇਰਾਂ ਕਿਲੋ ਦੁੱਧ ਪਾ ਜਾਏਗੀ।
ਠੀਕ ਹੈ ਬਾਈ ਜੀ।
ਅੱਜ ਦੂਜਾ ਦਿਨ ਆ ਸੂਈ ਨੂੰ।
ਤੇ ਬੱਚਾ ਕੀ ਮਗਰ ਦੇ ਕੱਟੀ
ਮੁੱਲ ਵੀਰ
ਕੱਟੀ ਵੀਰ ਜੀ
ਆ ਗਈ।
ਮੁੱਲ ਝੋਟੀ ਦਾ ਵੀਰ ਜੋ ਮਰਜ਼ੀ ਕਰੀਏ, ਨਿਸ਼ਾਨਾ ਅਸਲ ਚੀਜ਼ ਆ।
ਵੇਖੋ ਜੀ ਥਣ ਲੇਵਾ ਕੱਟੀ ਦਾ। ਪਹਿਲੇ ਨੇ ਕੱਟੀ ਨੀ ਬਾਈ ਜੀ,
ਪਹਿਲਾਂ ਪਹਿਲਾਂ ਚਾਰ
ਪਹਿਲਾਂ
ਪਹਿਲੇ ਨੇ ਕੱਟੀ,
ਦੰਦ ਮੂੰਹ
ਕੱਟੀ ਆ ਵੀਰ, ਜਿਹੜਾ ਮਰਜ਼ੀ ਵੀਰ
ਪਲੂਣ ਕੱਟੀ ਆ, ਬਹੁਤ ਸਾਫ ਸੁਥਰੀ ਤੇ ਵਧੀਆ।
ਛਿੱਗੀ ਨਹੀਂ ਹੋਏਗੀ, ਮੂੰਹ ਚੌਗੀ ਹੋਏਗੀ।
ਚੌਗੀ ਚਾਰ ਦੰਦ ਝੋਟੀ ਆ।
ਜਿਹੜਾ ਮਰਜ਼ੀ ਵੀਰ ਵੀਰ ਭਰਾ ਸਾਂਭ ਲੇ, ਸੇਵਾ ਕਰੇ ਝੋਟੀ ਦੀ ਤੇ ਜਾਇਜ਼ ਭਾਅ ਦੇ ਦਾਂਗੇ ਮੁੱਲ, ਭਾਵੇਂ ਜੋ ਮਰਜ਼ੀ ਕਰੀਏ।
ਸਿੰਘ ਸਾਹਿਬ ਤੇ ਇੱਕ ਪੰਦਰਾਂ ਦੀ।
ਹਾਂ ਨਾ ਇੱਕ ਪੰਦਰਾਂ ਦੀ ਕੱਟੀ ਦੇ ਦਾਂਗੇ,
ਇੱਕ ਦਸ ਦੀ ਹਾਂ।
ਲਓ ਜੀ, ਇੱਕ ਦਸ ਦੀ ਪਹਿਲੇ ਨੇ ਕੱਟੀ, ਦੰਦਾਂ ਦੇ ਵਿੱਚ ਕੱਟੀ ਆ।
ਪੰਜ ਦੀ ਐਂਡ ਹੋ ਜੂਗੀ।
ਨਹੀਂ ਸ਼ਿਕਾਰ ਮਿਲਦੇ, ਕਿਤੋਂ ਮਿਲਨੇ ਆ।
ਇੱਕ ਪੰਜ ਦੀ ਵੀਰ, ਇੱਕ ਪੰਜ ਦੀ ਐਂਡ ਹੋ ਜੂਗੀ ਜਿਹੜੀ ਗੱਲ,
ਚਲੋ ਹੋਰ ਮਾਨ ਕਰਦਾ ਇੱਕ ਪੰਜ ਦੀ,
ਬਹੁਤ ਸੋਹਣਾ।
ਇੱਕ ਪੰਜ ਦੀ ਐਂਡ ਹੋ ਜੂਗੀ,
ਇੱਕ ਪੰਜ ਦੀ ਚੱਲ ਜਾਣ ਦਿਓ ਜੀ।
ਇੱਕ ਪੰਜ ਦੀ ਵੀਰ ਜੀ।
ਪਰ ਅਸਲ ਚੀਜ਼ ਹੈ
ਪਹਿਲਾਂ ਪਹਿਲਾਂ ਕੱਟੀ ਮੂੰਹ ਛਿੱਗੀ
ਠੀਕ ਹੈ ਜੀ।
ਬਹੁਤ ਚੰਗੀ ਝੋਟੀ ਵੀਰ ਆਪਣੀ ਸਾਫ ਸੁਥਰੀ। ਜਿਹੜੀ ਵੀਰ ਇੱਧਰ ਦੀ ਮਹੀਂ ਆ, ਆਹ ਝੋਟੀ ਅਸੀਂ ਇੱਧਰੋਂ ਲਈ ਆ,
ਤੋਰੋ ਬਾਈ ਤੋਰੋ ਜਲਦੀ।
ਆ ਇੱਧਰ ਦੀ ਆ,
ਇਹ ਇੱਧਰ ਦੀ ਆ।
ਜਿਹੜੀ ਗੱਲ ਆ ਖਰੇ ਬੋਲਾਂਗੇ, ਦੱਸ ਕੇ ਦਵਾਂਗੇ ਜਿਹੜੀ ਗੱਲ ਆ, ਪਰ ਇੱਧਰ ਵਾਲੀ ਵੀ ਕਿਸੇ ਕੋਲੋਂ ਘੱਟ ਨਹੀਂ ਜਿਹੜੀ ਗੱਲ ਆ।
ਉਹਨਾਂ ਇਤੋਂ ਘੁਮਾ ਦਿਓ ਮ- ਮਾੜੇ ਮੋਬਾਈਲ ਨਾ ਜਿਹੜਾ ਬੰਦ ਹੋ ਜਾਂਦਾ।
ਇੱਧਰ ਦੀ ਵੀ ਲੈਣੀ ਚੰਗੀ ਲੈਣੀ ਆ। ਬਾਰਾਂ ਕਿਲੋ ਵੀਰ ਜੀ ਦੁੱਧ ਨੈਟ ਤਿਆਰ ਹੋਏਗਾ।
ਲਓ ਜੀ, ਲੇਵਾ ਭਾਰ ਉਹਨਾਂ ਨਾਲੋਂ ਜ਼ਿਆਦਾ ਪਾਈ ਫਿਰਦੀ ਆ ਉਧਰ ਦੀ।
ਮੈਂ ਨਾ ਵੀ ਵੀਰ ਚੰਗੀ ਮਈਆਂ ਦੀ ਕੱਟੀ ਚਲੋ ਪਲੀ ਆ ਜਿਹੜੀ ਗੱਲ ਆ, ਪਰ ਚੀਜ਼ ਆ ਜਿਹਨੂੰ ਕਹਿੰਦੇ ਜਾਨਵਰ।
ਘੁਮਾ ਦਿਓ ਵੀਰ ਜੀ, ਘੁਮਾ ਦਿਓ, ਲੈ ਆਓ।
ਮਈਆਂ ਉਧਰੋਂ ਆਈਆਂ, ਕੱਟੀ ਇੱਧਰ ਦੀ ਆ ਭਲੀ, ਪਰ ਉਧਰ ਦੀ ਮਿਹਰ ਅਸਲਾ ਕੇ
ਇੱਧਰ ਦੀ ਪਲੀ ਆ, ਇਹ ਇੱਧਰ ਪਲੀ ਹੈ ਨਾ। ਪਰ ਥਣ ਥੁਣ ਜਿਹੜਾ ਲੱਗਾ ਨਾ ਇਹਨੂੰ ਯਾਰੇ ਦਾ ਲੱਗਾ।
ਪਰ ਵੀਰ
ਜਵਾਬ ਬੜਾ ਪੋਲਾ ਵੀਰ ਜੀ ਇਹਦਾ ਵੀ,
ਚਵਾਈ ਚਵਾਈ ਪੂਰੀ ਪੋਲੀ।
ਪਰ ਵੇਖੋ ਭਲਵਾਨ ਆ ਪਲੀ ਨਹੀਂ ਤੋਂ।
ਧਿਆਨ ਨਾਲ, ਧਿਆਨ ਨਾਲ।
ਜਿਹੜਾ ਵੀਰ ਬੰਦਾ ਵੀਰ ਭਰਾ ਸੇਵਾ ਕਰਦਾ ਉਹਦੇ ਘਰ ਮੁੱਲ ਲਾਉਣਾ ਪੈਂਦਾ। ਇੱਧਰ ਵੀ ਬੜੀ ਬੜੀ ਸਿਰੇ ਦੀ ਮਹੀਂ ਆ, ਵੇ ਮੱਖੀ ਨਹੀਂ ਤਿਲਕਣ ਦੀ ਕਿ
ਦੱਸੋ ਬਾਈ ਜੀ ਫਿਰ ਕੀ ਮੁੱਲ ਇਹਦਾ?
ਮੁੱਲ ਇਹਦਾ ਵੀਰ ਜੀ
ਵੀਰ ਨੇ ਕਿੰਨੀ ਮਹੀਂ ਸਾਂਭੀ, ਮੱਖੀ ਨਹੀਂ ਤਿਲਕਣ ਦੀ।
ਕੀ ਮੁੱਲ ਵੀਰ ਜੀ?
ਮੁੱਲ ਭਾਵੇਂ ਜੋ ਮਰਜ਼ੀ ਕਰੀਏ, ਹਾਂ ਨਾ ਪਚਾਨਵੇਂ ਹਜ਼ਾਰ ਝੋਟੀ ਦੇ ਦਾਂਗੇ।
ਪਚਾਨਵੇਂ ਦੀ ਵੀਰ ਜੀ ਆਣਾ ਜੀ।
ਪਚਾਨਵੇਂ ਦੀ,
ਆ ਗਈ
ਹਾਂਜੀ
ਹੁਣ
ਨੱਬੇ ਦੇ ਦਾਂਗੇ।
ਨੱਬੇ ਦੀ ਆਣ ਦੋ, ਨੱਬੇ ਦੀ
ਨੱਬੇ ਦੀ ਜਾਨ ਭੋਲਾ ਜੀ, ਨੱਬੇ ਦੀ। ਵੇਖੋ ਜੀ ਬੰਬ ਪੀਸ ਨੱਬੇ ਨੱਬੇ ਨੱਬੇ।
ਆ ਵੀਰ ਖੀਰੀ ਕੱਟੀ ਆ ਆ।
ਵੀਰ ਜੀ।